ਸਤਿ ਸ੍ਰੀ ਅਕਾਲ ਸਾਰੇ ਮੇਰੇ ਭਰਾਵਾਂ ਨੂੰ। ਸਾਹਮਣੇ ਝੋਟੀ ਤੁਹਾਨੂੰ ਨਜ਼ਰ ਆਉਣ ਡਈ ਆ, ਕਲਾਨੌਰ ਮੌਜੋਵਾਲ। ਤੇ ਇਹ ਜਿਹੜੀ ਝੋਟੀ ਸੀ ਬਾਬੇ, ਉਹ ਚਾਰ ਪੰਜ ਸਾਲ ਇਹਦੇ ਉਮ- ਅਹ ਦੇ ਕਰੀਬ ਉਮਰ ਆ। ਕਾਫੀ ਸਮੇਂ ਤੋਂ ਵਿਚਾਰੇ ਇੱਕ ਮਾਤੜ ਚਲੋ ਫਾਰਮਰ, ਇੱਕ ਛੋਟਾ ਫਾਰਮਰ, ਤੇ ਕਾਫੀ ਸਮੇਂ ਤੋਂ ਸੇਵਾ ਕਰਦੇ ਆਉਣ ਡੇ, ਪਰ ਨਾ ਤੇ ਹੀਟ ਤੇ ਆਉਂਦੀ ਸੀ ਨਾ ਕੁਝ ਹੀ। ਤੇ ਚਲੋ ਅੱਜ ਦੀ ਡੇਟ 'ਚ ਹੀਟ ਤੇ ਵੀ ਲਿਆਂਦੀ ਆ ਤੇ ਢਾਈਆਂ ਮਹੀਨਿਆਂ ਦੀ ਗੱਭਣ ਚੈੱਕ ਪਾਸ ਵੀ ਹੋ ਗਈ ਆ। ਬਾਕੀ ਗੱਲਬਾਤ ਵੀ ਰਿਕਾਰਡ ਕਰਾਂਗੇ, ਤੁਹਾਨੂੰ ਦੱਸ ਦੇਣਗੇ ਕਿ ਕਿੰਨੇ ਟਾਈਮ ਤੋਂ ਦੁਖੀ। ਮੈਂ ਤੁਹਾਨੂੰ ਝੋਟੀ ਦੇ ਦਰਸ਼ਨ ਕਰਾ ਦਾਂ, ਬਾਕੀ ਆਪਾਂ ਗੱਲਬਾਤ ਜਾ ਕੇ ਕਰਦੇ ਹਾਂ, ਤੁਹਾਨੂੰ ਦੱਸ ਦਿੰਦੇ ਆ ਕਿ ਮਤਲਬ ਕਿੰਨੇ ਚਿਰ ਤੋਂ ਦੁਖੀ ਸੀ, ਹਨਾ। ਤੇ ਆਪਾਂ ਕਰਦੇ ਹਾਂ ਗੱਲਬਾਤ, ਡਰਦੀ ਆ ਝੋਟੀ। ਤੇ
ਹਾਂਜੀ।
ਹਾਂਜੀ, ਸਤਿ ਸ਼੍ਰੀ ਅਕਾਲ ਜੀ।
ਹਾਂਜੀ, ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ ਜੀ ਭਾਜੀ, ਹੋਰ ਸੁਣਾਓ?
ਸਤਿ ਸ਼੍ਰੀ ਅਕਾਲ ਬੁਲਾ ਦਿਓ ਇੱਕ ਵਾਰੀ। ਤੇ ਚਲੋ ਜਿਹੜੀ ਜਿਹੜੀ ਆਪਾਂ ਗੱਲ ਕਰਦੇ ਜਵਾਬ ਦੇਈ ਜਾਇਓ, ਹਨਾ।
ਹਾਂਜੀ ਹਾਂਜੀ।
ਇਹ ਚਾਰ ਪੰਜ ਸਾਲ ਦੇ ਕਰੀਬ ਹੋ ਗਈ ਆ ਇਹਦੀ ਉਮਰ ਝੋਟੀ ਦੀ।
ਹਾਂਜੀ, ਛੇ ਹੀ ਹੋ ਗਿਆ ਹੋਣਗੇ, ਪੰਜਾਂ ਤੋਂ ਘੱਟ ਨਹੀਂ, ਪੰਜਾਂ ਸਾਲ ਵੱਧ ਆ।
ਬਾਈ ਤੁਸੀਂ ਵੀ ਤੁਸੀਂ ਗੱਲਬਾਤ ਕਰ ਸਕਦੇ ਹੋ, ਕੋਈ ਚੱਕਰ ਨਹੀਂ ਆ
ਹਾਂਜੀ ਹਾਂਜੀ ਹਾਂਜੀ
ਹਾਂਜੀ, ਨਹੀਂ, ਹਾਂਜੀ।
ਇਹ ਮਤਲਬ ਹਾਂ ਹਨਾ, ਤੁਸੀਂ ਦੱਸ ਦਿਓ ਮਾੜਾ ਜਿਹਾ।
ਸਹੀ ਗੱਲ। ਨਹੀਂ ਭਾਜੀ, ਤੁਹਾਡੀ ਤਾਂ ਬੜੀ ਬੜੀ ਮਿਹਰਬਾਨੀ, ਤੁਸੀਂ ਆਏ ਜੇ, ਸਾਡੀ ਮਹੀਂ ਨੂੰ ਕਿਸੇ ਪਾਸੇ ਲਾਇਆ ਜੇ।
ਹਾਂਜੀ।
ਬੜੇ ਡਾਕਟਰ ਆਏ, ਇੱਕ ਨਹੀਂ ਆਇਆ, ਕਈ ਡਾਕਟਰ ਆਏ ਹਨਾ।
ਅੱਛਾ ਜੀ।
ਕਿਸੇ ਨੇ ਟੀਕਾ ਲਾਤਾ, ਕਿਸੇ ਨੇ ਪਾਊਡਰ ਲਿਖਤਾ, ਕਿਸੇ ਨੇ ਆਹ ਪਾ ਦਿਓ, ਕਿਸੇ ਨੇ ਆਹ ਪਾ ਦਿਓ, ਪਰ ਉਹ
ਹੁਣ ਚੈੱਕ ਕਰਾਉਣ ਵਾਸਤੇ ਵੀ ਤੁਹਾਨੂੰ ਹੀ ਸੱਦਿਆ ਵੀ ਜੇ ਤੁਸੀਂ ਬਣਾਈ ਆ ਤਾਂ ਤੁਸੀਂ ਹੁਣ ਚੈੱਕ ਕਰੋ।
ਤੇ ਵੈਸੇ ਜਦੋਂ ਮੈਂ ਪਹਿਲੇ ਦਿਨ ਆਇਆ, ਯਕੀਨ ਹੀ ਆਪਣੇ ਤੇ ਪਹਿਲੇ ਦਿਨ।
ਹਾਂ, ਮੈਂ ਤੁਹਾਨੂੰ ਆਖਿਆ, ਮੈਂ ਪਰਮਾਤਮਾ ਤੁਹਾਨੂੰ ਵੀ ਤੇ ਸਾਨੂੰ ਵਾਧਾ ਪਾਏ, ਮੈਂ ਬੜੇ ਡਾਕਟਰ ਵੇਖ ਲਏ ਆ।
ਹਾਂਜੀ ਹਾਂਜੀ, ਚਲੋ ਮਹਾਰਾਜ ਬਾਏ ਬਾਏ।
ਤੇ ਐਰਕਾ ਫਿਰ ਹੁਣ ਤੁਹਾਨੂੰ ਦਿਖਾਲਤਾ ਕਿ
ਹੂੰ
ਹਾਂਜੀ ਹਾਂਜੀ।
ਕਰ ਸਕਦਾ ਕੋਈ ਨਾ ਕੋਈ, ਹਨਾ।
ਹਾਂ,
ਕਰਨ ਹਾਂ ਜੀ,
ਤੇ ਵੇਖੋ ਹੁੰਦਾ ਤੇ
ਮਹਾਰਾਜ ਚੱਲ ਇਹ ਵੀ ਪਰਮਾਤਮਾ ਬੰਦੇ ਦੇ ਨਾਲ ਹੀ ਹੁੰਦੇ ਆ।
ਬਾਏ ਬਸ ਸਭ ਕੁਝ ਬਾਏ।
ਹੁੰਦਾ ਤੇ ਪਰਮਾਤਮਾ ਦਾ, ਸੱਚੇ ਪਾਤਸ਼ਾਹ ਦਾ ਹੱਥ ਆ, ਫਿਰ
ਹਾਂਜੀ, ਹੱਥ ਆ
ਹਾਂ ਜੀ,
ਇਹ ਕੰਮ
ਵਾਹਿਗੁਰੂ ਦਾ।
ਫਿਰ
ਹੁੰਦੇ ਨੇ, ਇਹ ਚੀਜ਼ਾਂ ਹੁੰਦੀਆਂ ਨੇ, ਕਿਉਂਕਿ ਸਾਡੇ ਵੱਸ ਦੀ ਨਹੀਂ ਗੱਲ, ਕਰਦਾ ਤੁਹਾਡਾ ਉਹ ਆ ਜਿਹਦੇ ਅੱਗੇ ਤੁਸੀਂ ਹੱਥ ਜੋੜਦੇ ਹੋ।
ਹਾਂਜੀ ਹਾਂਜੀ। ਹਾਂਜੀ। ਬਸ ਬਸ।
ਬਾਕੀ ਇਹ ਹੈ ਕਿ ਉਹਨੇ ਹੁਣ ਸਿੱਧਾ ਨਹੀਂ ਆਉਣਾ,
ਆਪਣਾ ਹੀ ਲੱਭਦਾ ਡਾਕਟਰ ਹੁੰਦਾ ਨਾ।
ਹਾਂਜੀ, ਨਹੀਂ
ਹਾਂ ਜੀ, ਡਾਕਟਰ
ਬਾਕੀ ਬੰਦਾ ਉਹਨੇ।
ਪਰਮਾਤਮਾ ਵੀ ਬੰਦੇ ਦੇ ਵਿੱਚ ਹੀ ਹੁੰਦਾ ਭਾਜੀ।
ਸਹੀ ਗੱਲ ਹੈ ਜੀ। ਤੇ ਖੁਸ਼ੀ ਕਿੰਨੀ ਕੁ ਹੋਈ ਅੱਜ?
ਹਾਂਜੀ, ਬਹੁਤ ਜ਼ਿਆਦਾ ਜੀ।
ਬਹੁਤ ਜੀ,
ਆਹੋ,
ਸੱਚੀ ਫਿਰ ਵੀ ਖੁਸ਼ੀ
ਸਹੀ ਗੱਲ, ਸਹੀ ਗੱਲ।
ਸਹੀ ਗੱਲ ਆ।
ਦੇਖੋ ਜੀ, ਹਾਂਜੀ,
ਪੂਰੀ ਹੋਈ ਹੈ।
ਹਾਂਜੀ।
ਤੇ
ਅਸੀਂ ਇੱਕ ਝੋਟੀ ਤੋਂ ਪਹਿਲਾਂ ਘੱਟ ਤੋਂ ਘੱਟ ਉਹ ਦੋ ਲੱਖ ਦੀ ਮੱਝ ਅੱਜ ਦੋ ਲੱਖ ਦੀ ਘੱਟ ਤੋਂ ਘੱਟ, ਉਹ ਛੇ ਫੁੱਟ ਉੱਚੀ ਹੋ ਗਈ ਸੀ ਹਿਸਾਬ ਲਾ ਲਓ।
ਦੱਸੋ ਗੱਲ ਸਾਰੀ। ਹਾਂ।
ਇਹੋ ਲੰਬੀ ਜ਼ਬਾਨ ਬਣੀ
ਅੱਛਾ ਅੱਛਾ ਜੀ। ਤੇ ਬਣੀ ਨਹੀਂ ਉਹ?
ਬਣੀ ਬਣਦੀ ਸੀ, ਬਣਦੀ ਹਰ ਮਹੀਨੇ ਦੋ ਮਹੀਨਿਆਂ ਬਾਅਦ, ਮਹੀਨੇ ਬਾਅਦ, ਤਿੰਨਾਂ ਚੋਂ ਗੱਲ ਨਹੀਂ ਲੱਗੀ।
ਨੀ। ਇੰਨੇ ਡਾਕਟਰ ਵੀ ਸੱਦੇ ਬੁਲਾਏ, ਨਾ ਕਿਸੇ ਪਾਸੇ ਨੀ ਗੱਲ ਲੱਗੀ।
ਦੁਖੀ ਹੋ ਜਾਂਦਾ ਮਨ, ਦੁਖੀ ਹੋ
ਦੁਖੀ ਹੋ
ਹਾਂ, ਇੱਕ ਉਹ
ਜਾਂਦਾ ਕਹਿੰਦੇ।
ਗਿਆ।
ਡਾਕਟਰ ਆਇਆ ਕੋਲ ਦਾ, ਆਪਣੇ ਕਿਹੜਾ ਕੋਲ ਦਾ, ਕਿੱਥੋਂ ਆਈ, ਜਿਹੜਾ ਕਹਿੰਦਾ ਨਾ ਜੀ ਇਹ ਨਹੀਂ ਸੂਆ ਨਿਕਲਣੀ ਆਊਂ ਆ ਜੀ ਆ ਬੜੇ ਬੜੇ ਨਹੀਂ,
ਆਹੋ। ਤੇ ਉਹਨੂੰ ਪਾਊਡਰ ਵੀ ਚੜਦੇ, ਕਹਿੰਦਾ ਇਹ ਮੱਝ ਬਣਨੀ ਨੀ, ਵੇਚ ਦੋ। ਉਹਨੇ ਮਨ
ਅੱਛਾ, ਉਹ
ਉਹਨੇ ਸਾਡਾ ਦੁੱਖ ਛੜਿਆ
ਦੁਖੀ ਕਰਤਾ। ਉਹਨੇ ਕਿਸੇ ਪਾਸੇ ਆਂਦਾ ਨਹੀਂ ਬਣਨੀ, ਮੈਂ ਕਿਹਾ ਬਣ ਜਾਣੀ ਆ।
ਵੇਖ, ਮਨ ਦੁਖੀ ਕਰਨ ਵਾਲੇ ਤੇ ਹੌਸਲਾ ਦੇਣ ਵਾਲੇ ਵੀ ਆਉਂਦੇ ਇਸ ਦੁਨੀਆ ਦੇ।
ਬਾਈ ਬਸ। ਹਾਂ,
ਹਾਂਜੀ, ਸਹੀ ਗੱਲ ਹੈ।
ਮੈਂ ਤੁਹਾਨੂੰ ਕਿੰਨਾ ਯਕੀਨ ਦਿੱਤਾ ਸੀ ਕਿ ਨਹੀਂ ਆਪਾਂ ਇਹਨੂੰ ਇਹ ਸੈੱਟ
ਹਾਂਜੀ,
ਆ ਵੇਖੋ, ਹਾਂ,
ਕਰਾਂਗੇ। ਤੇ ਇੱਕ ਗੱਲ ਮੈਨੂੰ ਇਹ ਦੱਸ ਦਿਓ ਕਿ ਅੜਿਆ ਇਹ ਕੰਮ ਹੀ ਇੱਕ ਹੀ ਹੈ ਨਾ, ਅੜਿਆ ਹੀ
ਸਹੀ ਗੱਲ।
ਅੜਿਆ ਕੇ ਬੜਾ ਵੱਡਾ ਅੜਿਆ, ਥੋੜਾ ਨਹੀਂ,
ਨਾ।
ਹਾਂਜੀ।
ਬੜਾ ਵੱਡਾ ਅੜਿਆ। ਦੇਖੋ ਜੀ, ਜਿਹਦੀ ਅੱਜ ਮੱਝ ਸੂਆ ਨਿਕਲ ਆਉਂਦੀ ਆ, ਉਹ ਲੱਖ ਰੁਪਏ ਦਾ ਫਾਇਦਾ ਹੋਇਆ।
ਇੱਕ ਕੱਖਾਂ ਤੋਂ
ਹਾਂ,
ਲੱਖ ਹੀ ਹੋਈ।
ਲੱਖਾਂ ਦਾ ਜਾਨਵਰ ਬਣ ਗਿਆ।
ਤੇ ਅੱਜ ਦੇ ਜ਼ਮਾਨੇ 'ਚ ਦੋ ਚਾਰ ਕਿਲੋ ਦੁੱਧ, ਦੋ ਚਾਰ ਰੁਪਈਆ ਦੇ ਦੋ
ਹਾਂਜੀ।
ਹੁਣ ਅੱਜ ਦੀ ਡੇਟ 'ਚ ਤੁਸੀਂ ਮੱਝ ਲਿਆਓ ਤੇ ਵੇਖਿਓ, ਮਤਲਬ ਘੱਟੋ ਘੱਟ ਵੀ ਆਪਾਂ ਨੂੰ ਲੱਖ ਰੁਪਈਆ ਖਰਚਣਾ ਪੈਂਦਾ,
ਪੰਜ ਲੱਖ ਤੋਂ ਘੱਟ ਕੋਈ ਹੈ ਨਹੀਂ ਹੁਣ ਤੇ ਲੱਖ।
ਲੱਖ।
ਸੱਠ ਤੋਂ ਉੱਪਰ, ਸੱਤਰ ਅੱਸੀ ਜੇ ਨੋਰਮਲ ਮੱਝ ਵੀ ਲਿਆਵਾਂਗੇ ਕੋਈ।
ਹਾਂ, ਲੱਖ ਤੋਂ ਘੱਟ।
ਹਾਂਜੀ ਹਾਂਜੀ।
ਤੇ ਇਹ ਇੱਕ ਤੁਹਾਡੀ ਹਨਾ ਇਦਾਂ ਜਦੋਂ ਜਾਨਵਰ ਬਣ ਇਦਾਂ ਬਣਦੇ ਜਾਣ ਤੇ ਫਿਰ
ਹਾਂਜੀ।
ਹਾਂ, ਤੇ ਗੱਲ ਹੀ ਕੋਈ ਬੰਦਾ ਮਰਦਾ ਹੀ ਨਹੀਂਗਾ, ਬੰਦਾ ਲਈਦਾ ਹੀ ਆ ਬਈ ਸਾਲ ਚ ਇਹਦਾ ਡੰਗਰ ਸੂੰਦਾ ਹੈ ਨਾ ਤੇ
ਬੜੀ ਵੱਡੀ ਗੱਲ ਆ, ਅੱਗਾ ਤੁਰਿਆ ਰਹਿੰਦਾ। ਹਾਂ, ਤੇ
ਹਾਂਜੀ।
ਗੱਲ ਹੀ ਕੋਈ ਨਹੀਂ।
ਗੱਲ ਆ ਜਾਂਦੀ ਸੇਵਾ ਦੇ ਵੀ ਹਨਾ, ਸੇਵਾ ਵੀ ਜ਼ਰੂਰੀ ਹੁੰਦੀ, ਕਿਉਂਕਿ ਜੋ ਮੈਂ ਪਾਊਡਰ ਪੂਡਰ ਤੁਹਾਨੂੰ ਦਵਾਈ ਦਵਾਈ ਲਿਖ ਕੇ ਦਿੱਤੀ, ਤੁਸੀਂ ਮੇਰੇ ਕਰਕੇ ਇਹਨੂੰ ਪਾਇਆ ਦਿੱਤਾ ਹਨਾ, ਜੋ ਵੀ ਆ, ਤੇ ਚਲੋ ਟੀਕੇ ਭਰੇ ਤੇ ਅੱਜ ਉਹਦੀ ਮਿਹਰ ਹੋ ਗਈ ਆ ਸੱਚੇ ਪਾਤਸ਼ਾਹ ਦੀ।
ਹਾਂਜੀ। ਹਾਂਜੀ। ਮਿਹਰ ਹੋ ਗਈ।
ਬਾਈ ਬਸ ਬਾਈ
ਤੇ ਬਾਕੀ ਕਿੰਨਾ ਕੁ ਉੱਦਾਂ ਮਤਲਬ ਇਹ ਵੇਖਣ ਡੇ ਕਿ ਪੰਜ ਸਾਲ ਦੇ ਕਰੀਬ ਇਹਦੇ ਉਮਰ ਜਾਣ ਡਈ ਆ।
ਛੇ ਹੀ ਹੋ ਗਏ ਤੇ ਮੈਂ ਛੇ ਹੀ ਹੋ ਗਏ ਹਿਸਾਬ ਨਾਲ ਘੱਟ ਤੋਂ ਘੱਟ ਪੰਜ ਅਸੀਂ ਆਨੇ ਆ ਵੀ ਬਹੁਤਾ ਅਸੀਂ ਜ਼ਿਆਦਾ ਨਹੀਂ ਲੋਕਾਂ ਨੂੰ ਦੱਸਦੇ, ਪਤਾ ਕਿਉਂ ਵੀ ਬਾਹਾਂ ਬੜੀ ਬੁੱਢਰ ਹੋ ਗਈ ਝੋਟੀ, ਕਿਤੇ ਵੇਚਣਾ ਉੱਥੇ ਡੰਗਰ ਪੈਂਦਾ ਡੰਗਰ।
ਨਹੀਂ ਨਹੀਂ, ਬੁੱਢਰ ਕਿਉਂ ਹੋ ਗਈ, ਕਿਉਂ ਹੋ ਗਈ ਬੁੱਢਰ? ਨਹੀਂ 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 ਨਹੀਂ, ਬੁੱਢਰ ਨਹੀਂ, ਸਾਡੇ ਲਈ ਨਵੀਂ ਆ ਜੇ,
ਹਾਂ, ਤੇ ਸਾਨੂੰ ਛੇ ਸਾਲ ਹੋ ਗਏ ਘਰ। ਹਾਂ ਨਹੀਂ, ਸਾਡੇ ਵਾਸਤੇ ਨਵੀਂ ਨਾ
ਨਵੀਂ ਆ।
ਕੋਈ ਗੱਲ ਨਹੀਂ ਆ, ਇਹੋ ਜਿਹੀ ਗੱਲ ਕੋਈ ਨਹੀਂ ਹੈ ਮਤਲਬ।
ਬਣ ਗਈ ਚਾਹ?
ਤੇ ਬਾਕੀ ਇਹ ਕਿ ਭਾਵੇਂ ਇੰਨੇ ਸਮੇਂ ਬਾਅਦ ਜਾ ਕੇ
ਨਾ
ਚੱਲ ਬਣ ਗਈ,
ਬਣੀ ਆ,
ਬਣ ਨਿਕਲ ਆ
ਸਾਨੂੰ ਇੰਨੀ ਬੜੀ ਖੁਸ਼ੀ ਹੋਈ।
ਖੁਸ਼ੀ ਹੋਈ ਹੈ ਨਾ।
ਬਸ ਚੁੱਪ ਨਿਕਲ ਗਈ।
ਹਾਂਜੀ।
ਹਾਂਜੀ, ਬਹੁਤ ਖੁਸ਼ੀ ਦੀ ਗੱਲ ਆ।
ਤੇ ਬਾਕੀ ਆਪਾਂ ਜਾਂਦੇ ਜਾਂਦੇ ਇਹੋ ਕਹਿਣਾ ਕਿ ਮੁੰਡੇ ਦਾ ਡਾਕਟਰ ਦਾ ਜਿਹੜਾ ਜਿਹਨੇ ਬਣਾ ਕੇ ਦਿੱਤੀ ਹੈ, ਵਧੀਆ ਲੱਗਾ ਕੰਮ ਕਰ।
ਹਾਂਜੀ। ਵਧੀਆ ਲੱਗਿਆ ਤੁਹਾਨੂੰ, ਮਹਾਰਾਜ ਤਰੱਕੀਆਂ ਬਖਸ਼ੇ, ਤੁਹਾਡਾ ਵਾਧਾ ਪਾਵੇ
ਨਹੀਂ ਨਹੀਂ, ਚਲੋ ਹਾਂ, ਮੇਰਾ ਤੁਹਾਡਾ ਮਾਰ ਧੰਨਵਾਦ ਤੁਹਾਡਾ ਹੀ। ਹਾਂ, ਤੁਹਾਡਾ ਬਹੁਤ ਬਹੁਤ ਧੰਨਵਾਦ।
ਤੇ ਠੀਕ ਹੈ ਜੀ, ਬਹੁਤ ਬਹੁਤ ਧੰਨਵਾਦ ਆ ਤੁਹਾਡਾ
ਕਾਰੋਬਾਰ 'ਚ।
ਬਹੁਤ ਨਹੀਂ ਨਹੀਂ,
ਵੀ ਗੱਲ ਕਰਨ ਦਾ, ਕਿ ਜਿਨ੍ਹਾਂ ਨੇ ਸਾਡੀ ਸਪੋਰਟ ਕੀਤੀ ਹੈ, ਕਿਉਂਕਿ ਮੈਂ ਵੀ ਮਿਹਨਤ ਕੀਤੀ ਹੈ ਚੀਜ਼ ਦੇ ਵਿੱਚ
ਹਾਂਜੀ।
ਹਾਂਜੀ ਹਾਂਜੀ, ਇਹ
ਹਨਾ।
ਹਾਂਜੀ, ਸਹੀ ਗੱਲ ਆ।
ਸਹੀ ਗੱਲ। ਹਾਂ
ਹੁਣ ਕੀ ਪਤਾ ਆਪਾਂ ਕਿੱਦਾਂ ਕਿਵੇਂ ਆ, ਮੈਂ ਕਿਵੇਂ ਆਪਣੇ ਐਕਸਪੈਰੀਮੈਂਟ ਕਿੱਦਾਂ ਇਹਨੂੰ ਗ- ਮਤਲਬ ਕੀਤਾ ਵਾ,
ਹਾਂਜੀ।
ਹਾਂ, ਚਲੋ ਤੁਹਾਡਾ ਹੀਲਾ ਫੀਲਾ ਕੀਤਾ ਤੇ ਕੰਮ ਤੋਇਆ।
ਤੇ ਹੁੰਦਾ ਵਾ ਹਨਾ।
ਹੈਂ, ਹੁਣ ਡਾਕਟਰ ਦਵਾਇਆ
ਤੇ ਫਰਕ ਲੱਗਦਾ ਕੋਈ ਡਾਕਟਰੀ ਦਾ ਫਰਕ ਲੱਗਦਾ ਥੋੜਾ ਜਿਹਾ ਕਿ
ਫਰਕ ਤਾਂ ਚਾਹੀਦਾ
ਨਹੀਂ, ਬੜਾ ਫਰਕ ਕੇ,
ਹੈਗੀ ਆ ਗੱਲਬਾਤ?
ਹੈ, ਬੜਾ ਫਰਕ ਆ। ਮੈਂ ਦੱਸਣੀ ਆ ਵੀ ਇੱਕ ਇਤਨੇ ਹੱਥੋਂ ਗਵਾਤੀ,
ਥੋੜਾ ਫਰਕ ਨਹੀਂ, ਬੜਾ ਫਰਕ।
ਹੂੰ ਹੂੰ
ਹੂੰ, ਇਹ ਬਾਨੀ ਨਹੀਂ ਤੇ ਅਸੀਂ ਤੁਹਾਡੇ ਗੱਲ ਕਰਦੇ ਵੀ ਜੇ ਕੋਈ ਫੋਨ ਆਈ ਨਿਕਲਦੀ, ਉਹ ਦੋ ਲੱਖ ਦੀ ਮੱਝ ਹੀ ਘੱਟ ਤੋਂ ਘੱਟ, ਉਹ ਘਰ ਤੋਂ ਛੇ ਫੁੱਟ ਉੱਚੀ ਮੱਝ ਤੇ ਲਈਆਂ ਕਿੰਨੇ।
ਚਲੋ ਕੋਈ ਨਹੀਂ, ਅੱਗੇ ਤੋਂ ਨਹੀਂ ਹੁਣ ਦੁਖੀ ਹੋਣ ਦਿੰਦੇ, ਆ ਗਏ ਆ ਤੁਹਾਡੇ ਕੋਲ।
ਕੋਈ ਗੱਲ
ਤੇ
ਹਾਂਜੀ, ਚਲੋ ਠੀਕ।
ਨਹੀਂ।
ਬਾਕੀ ਮੇਰੇ ਵੱਲੋਂ ਦੱਸ ਕਿੰਨੇ ਪਾਈ ਸੀ, ਦੱਸ ਦਿਓ ਮਾੜਾ ਜਿਹਾ ਉਹਨਾਂ ਨੂੰ।
ਸੋਨੂੰ ਆ, ਸੋਨੂੰ ਨੇ ਗੁਆਂਢੀ ਸਾਡੇ।
ਇਹਨਾਂ ਨੂੰ ਸੋਨੂ ਹੁਣਾਂ ਨੇ।
ਸੋਨੂੰ ਨਾ ਪਾਈ, ਕਿਉਂਕਿ ਉਹਨਾਂ ਦੀ ਮੱਝ ਵੀ ਬਣੀ ਸੀ ਨਾ।
ਹਾਂਜੀ ਹਾਂਜੀ,
ਹਾਂਜੀ, ਉਹ ਕਹਿੰਦੇ ਉਹਨਾਂ ਨੂੰ ਬੁਲਾਓ ਤੇ ਮੱਝ ਉਹਨਾਂ ਕੋਲ ਬਣ ਜਾਣੀ ਹੈ, ਸਹੀ ਹੋਈ।
ਤੇ ਹੁਣ ਦੱਸ ਦਿਓ ਉਹਨਾਂ ਨੂੰ ਕਿ ਬਣਾ ਗਿਆ ਢਿੱਲੋਂ ਸਾਹਿਬ, ਠੀਕ ਹੈ
ਨਹੀਂ ਨਹੀਂ
ਆਹੋ, ਸਹੀ ਗੱਲ।
ਨਾ?
ਨਹੀਂ, ਚਲ ਚੰਗਾ, ਬਹੁਤ ਧੰਨ ਤੁਹਾਡਾ।
ਜ਼ਰੂਰ ਉਹਦਾ ਸ਼ਾਇਦ ਵੀਡੀਓ ਵੀ ਵੇਖ ਲੈਣ, ਪਰ ਵੀਡੀਓ ਉਹਨਾਂ ਵੇਖ ਲੈਣੀ ਆ, ਬਾਕੀ ਆਪ ਵੀ ਮਾੜਾ ਜਿਹਾ ਦੱਸ ਦਿਓ, ਕਿਉਂਕਿ ਬੜਾ ਹੁੰਦਾ
ਹਾਂਜੀ। ਠੀਕ ਆ।
ਹਾਂ
ਹਨਾ।
ਹਾਂਜੀ, ਸਹੀ ਗੱਲ ਆ।
ਜੀ ਹਾਂ, ਹਿਮਾਲਿਆ ਵਿੱਚ ਬੜਾ ਫਰਕ ਹੁੰਦਾ ਵਾ।
ਤੇ ਇਹਦੇ ਵਿੱਚ ਤੁਸੀਂ ਕਹਿਣ ਡੇ ਕਿ ਪੈਸੇ ਦੀ ਵਧਾਈ ਦੀ, ਵੇਖੋ ਮੈਨੂੰ
ਉਹ
ਹਾਂਜੀ, ਵਧਾਈ ਤਾਂ ਤੁਹਾਨੂੰ
ਨਹੀਂ
ਚਲੋ ਹੁਣ ਗੱਲ
ਹੁਣ ਦੇਣੀ ਦੇਣੀ ਆ।
ਨਹੀਂ ਨਹੀਂ ਮੇਰੀ ਗੱਲ ਸੁਣੋ, ਮੇਰੀ ਇੱਕ ਗੱਲ ਹੁਣ ਮੈਂ ਵਿੱਚ ਵੀਡੀਓ 'ਚ ਹੀ ਬੋਲਣੀ ਆ,
ਗੱਲ ਸੁਣੋ। ਹਾਂ
ਹਾਂਜੀ।
ਕਿਉਂਕਿ ਪੈਸੇ ਨੂੰ ਮੈਂ ਨਹੀਂ ਲੈ ਕੇ ਚੱਲਦਾ, ਕਿਉਂਕਿ ਮੈਨੂੰ ਆਹ ਖੁਸ਼ੀ ਹੋਈ ਹੈ ਨਾ ਜਿਹੜੀ ਬਣ ਗਈ ਆ।
ਹਾਂਜੀ ਹਾਂਜੀ,
ਹਾਂਜੀ, ਸਹੀ ਗੱਲ।
ਤੇ ਆਹ ਜਿਹੜੀ ਤੁਸੀਂ ਸਪੋਰਟ ਕਰਨ ਦੇ ਹੋ, ਰਿਕਾਰਡ ਕਰਨ ਦੇ ਹੋ, ਤੁਸੀਂ ਦੱਸਣ ਦੇ ਆਪਣਾ ਦੁੱਖ,
ਹਾਂਜੀ।
ਹਾਂ,
ਇਹਦੇ ਤੋਂ ਵੱਡੀ ਵਧਾਈ ਕੋਈ ਵੀ ਨਹੀਂ ਆ।
ਸਹੀ ਗੱਲ ਆ। ਸਹੀ ਗੱਲ।
ਨਹੀਂ ਨਹੀਂ,
ਦੂਜੀ ਗੱਲ, ਮੈਂ ਪਹਿਲੇ ਦਿਨ ਆਇਆ ਸੀ, ਮੈਂ ਫੀਸ ਵੀ ਰੱਖ ਸਕਦਾ ਸੀ, ਮੇਰਾ ਕਿਉਂ ਇੱਕ ਦੋ ਗੇੜਾ ਲੱਗਦਾ, ਮੈਂ ਇੱਕ ਫੀਸ ਵੀ ਰੱਖ ਸਕਦਾ, ਮੈਂ ਮੈਨੂੰ ਪਤਾ ਮੈਂ ਬਣਾ ਦੇਣੀ ਆ, ਕਿਉਂਕਿ ਅੱਜ ਬਣਾਤੀ ਆ,
ਹਾਂਜੀ। ਹਾਂ, ਸਹੀ ਗੱਲ। ਬਣਾ।
ਹਾਂ
ਹਾਂਜੀ।
ਮੈਨੂੰ ਪਤਾ ਮੈਂ ਬਣਾ ਦੇਣੀ, ਮੈਂ ਇੱਕ ਫੀਸ ਰੱਖ ਸਕਦਾ ਮੈਂ ਤੁਹਾਡੇ ਕੋਲ ਇੰਨੇ ਪੈਸੇ ਲੈਣੇ ਆ।
ਹਾਂਜੀ। ਇਹਨਾਂ ਹੁਣ ਵੇਲਾ ਤੁਸੀਂ ਚੈੱਕ ਕਰਨ ਲੱਗੇ ਕਹਿਤਾ ਵੀ ਆਹ ਵੇਲੋ ਤੁਹਾਡੇ ਸਾਹਮਣੇ ਨਿਕਲੀ ਜੀ,
ਹਾਂ,
ਹਾਂ,
ਤੇ ਹੁਣ ਤੁਹਾਡੀਆਂ ਨਹੀਂ ਨਿਕਲਣੀਆਂ, ਨਹੀਂ ਨਿਕਲਣੀਆਂ, ਤੁਹਾਡੀਆਂ ਬੇਕਾਰ ਜੇ।
ਵੇਖੋ ਦੱਸੋ ਗੱਲ ਕੀ ਆ, ਸੇਵਾ ਤੇ ਗੱਲ ਆ ਜਾਂਦੀ ਆ।
ਹਾਂਜੀ। ਸੇਵਾ ਤੇ
ਕੁਝ ਲੋਕ ਇਦਾਂ ਦੇ ਹੁਣ ਪੱਠੇ ਦੱਥੇ ਤੇ ਨਹੀਂ ਨਾ ਕੱਲੀ ਗੱਲ ਬਣਦੀ,
ਨਹੀਂ ਨਹੀਂ ਨਹੀਂ, ਹਾਂਜੀ, ਪੱਠਿਆਂ ਨਹੀਂ ਗੱਲ
ਨਹੀਂ ਬਣਦੀ।
ਉਹ ਪਾਊਡਰ ਵੀ ਕੋਈ ਦੋ ਚਾਰ ਪੰਜ ਕਿਲੋ ਖਵਾ ਲਿਆ ਹੋਵੇ ਤੇ ਫੇਰ ਆ ਨਾ।
ਬਣਦੀ ਹੁੰਦੀ। ਹਾਂ, ਫੇਰ ਗੱਲ ਬਣਦੀ, ਸਹੀ ਗੱਲ।
ਹਾਂਜੀ।
ਇਹ
ਸਹੀ ਗੱਲ।
ਕਿਲੋਆਂ ਨਹੀਂ ਬਣਦਾ ਕੋਈ ਜੇ
ਕਰਕੇ ਹਾਂ, ਉੱਥੇ
ਚੱਲ ਇਹ ਵੀ ਮਹਾਰਾਜ
ਕਿਲੋ ਆ।
ਡਾਕਟਰ ਨਹੀਂ ਕਰ ਸਕਦਾ ਕੁਝ ਵੀ।
ਪਰਮਾਤਮਾ ਸਹਾਈ ਹੋਇਆ।
ਉੱਥੇ ਕਿਸੇ ਨੂੰ ਦੋਸ਼ ਦੇਈ ਜਾਣ ਡਾਕਟਰ ਇੱਦਾਂ ਵਾ ਉੱਦਾਂ ਵਾ, ਸੇਵਾ ਹੀ ਹੈ ਨਹੀਂ ਆ ਤੇ ਉੱਥੇ ਡਾਕਟਰ ਕੀ ਕਰੂਗਾ, ਹਨਾ?
ਹਾਂਜੀ। ਕਰੂਗਾ, ਸਹੀ ਗੱਲ।
ਉੱਥੇ ਤਾਂ ਉਹਦਾ ਵੀ ਹੁਕਮ ਇਹੋ ਹੀ ਹੁੰਦਾ ਵਾ ਕਿ ਮਤਲਬ ਇਹ ਬੇਕਾਰ ਹੀ ਨਜ਼ਰ ਆਉਂਦੀਆਂ ਜਿੱਥੇ ਸੇਵਾ ਨਹੀਂ ਹੁੰਦੀ।
ਨਾ, ਨਹੀਂ ਨਹੀਂ, ਕੋਈ ਗੱਲ ਨਹੀਂ।
ਹੂੰ ਹੂੰ।
ਉੱਥੇ ਟੱਕਰਾਂ ਮਾਰਨ ਦੀ ਸਾਨੂੰ ਵੀ ਕੋਈ ਲੋੜ ਨਹੀਂ, ਠੀਕ ਹੈ ਨਾ?
ਹਾਂਜੀ ਹਾਂਜੀ।
ਹੁਣ ਤੁਸੀਂ ਸੇਵਾ ਕੀਤੀ, ਮੇਰੇ ਕਹਿਣ ਤੇ ਪਾਊਡਰ ਪਾਇਆ, ਅੱਜ ਨਤੀਜਾ ਤੁਹਾਡੇ ਸਾਹਮਣੇ ਆ ਗਿਆ।
ਆਹ ਪੰਜ ਕਿਲੋ ਪਾਊਡਰ ਪਾਇਆ ਤੇ ਹਾਂ, ਸਹੀ ਗੱਲ।
ਬਾਕੀ ਵਧੀਆ ਕੰਮ ਕਰ, ਆਪਾਂ ਵੀਡੀਓ ਬੰਦ ਕਰਦੇ ਹਾਂ ਹੁਣ, ਤੇ ਇੰਨਾ ਜ਼ਰੂਰ ਕਹੋ ਕਿ ਮੁੰਡੇ ਦੀ ਸਪੋਰਟ ਕਰਿਆ ਕਰਨ ਜਿਹੜੇ ਵੀਡੀਓ
ਠੀਕ ਜੀ।
ਨਹੀਂ ਨਹੀਂ, ਸਪੋਰਟ ਮਾਰਿਆ ਹੈ ਵੀ ਗੱਲ ਸੱਚੀ ਹੈ, ਸਪੋਰਟ ਤਾਂ ਕਰਨੀ ਪੈਂਦੀ ਹੈ ਬੰਦੇ ਨੂੰ।
ਵੇਂਦੇ ਨੇ। ਰਿਐਲਿਟੀ ਹੈ ਨਾ ਇਹ ਚੀਜ਼ ਦੀ।
ਹਾਂ, ਪੱਕੀ ਗੱਲ।
ਹਾਂਜੀ।
ਹੁਣ ਹੁਣ ਸਾਨੂੰ ਯਕੀਨ ਹੋਇਆ ਪੱਕਾ।
ਹੁਣ ਤੁਹਾਨੂੰ ਹੀ ਸੱਦਿਆ ਕਰਨਾ।
ਹੋ ਗਿਆ ਯਕੀਨ ਪੂਰਾ?
ਹਾਂ, ਬਸ ਜੀ ਬਸ ਤੁਹਾਨੂੰ।
ਹਾਂ, ਤੁਹਾਨੂੰ ਹੀ ਹੁਣ ਸੱਦਿਆ ਕਰਨਾ ਬਸ।
ਨਹੀਂ ਨਹੀਂ, ਚਲੋ ਸੱਦਣ ਦੀ ਜਿਹੜਾ ਮਰਜ਼ੀ ਆਵੇ, ਆਪਣਾ ਆਪਣਾ ਹੀ ਤੁਹਾਨੂੰ ਕਰਕੇ ਦਿਖਾਉਣਾ, ਆਪਾਂ
ਨਹੀਂ ਨਹੀਂ, ਬੜਾ ਵਾਧਾ ਆ ਤਾਂ ਚੱਲ ਪਰਮਾਤਮਾ ਤੁਹਾਨੂੰ ਵਾਧਾ ਪਾਵੇ।
ਨਹੀਂ ਨਹੀਂ,
ਦਿਖਾਤਾ ਹਨਾ।
ਹਾਂ।
ਸਾਰਿਆਂ ਨੂੰ ਬਹੁਤ ਧੰਨਵਾਦ ਤੁਹਾਡਾ,
ਤੇ ਬਾਕੀ ਠੀਕ ਹੈ ਜੀ, ਬਹੁਤ ਬਹੁਤ ਧੰਨਵਾਦ ਤੁਹਾਡਾ
ਧੰਨਵਾਦ, ਧੰਨਵਾਦ ਤੁਹਾਡਾ।
ਧੰਨਵਾਦ।
ਗੱਲ ਕਰਨ ਦਾ।
ਹਾਂਜੀ।
ਹਾਂਜੀ, ਚਾਹ ਪੀਓ।
ਤੇ ਨਹੀਂ ਨਹੀਂ, ਚਾਹ ਜੇ ਬਣੀ ਆ ਤਾਂ ਫਿਰ ਪੀ ਲੈਂਦੇ ਹਾਂ, ਨਹੀਂ ਤਾਂ ਰਹਿਣ ਦਿਓ।
ਨਹੀਂ, ਚਾਹ ਬਣੀ।
ਇਹ ਝੋਟੀ ਫਿਰ ਤੁਹਾਨੂੰ ਦਿਖਾ ਦਿੰਦੇ ਹਾਂ ਕਿ ਛੇ ਸਾਲ ਦੇ ਲਾਗੇ ਚਾਗੇ ਦੱਸਦੇ ਨੇ। ਬਾਕੀ ਸਪੋਰਟ ਕਰਿਆ ਕਰੋ, ਲਾਈਕ ਕਰਿਆ ਕਰੋ, ਕਿਉਂਕਿ ਰਿਪੀਟਰ ਵੀ ਹੀ ਰਿਪੀਟਰ ਵੀ ਕੋਈ ਪੰਜ ਸੱਤ ਵਾਰੀ ਬਣੀ ਵੀ ਸੀ, ਪਰ ਬਣੀ ਕਾਹਦੀ, ਹੀਟ ਤੇ ਨਹੀਂ ਖੁੱਲ੍ਹ ਕੇ ਆਉਣਾ ਜਾਨਵਰ ਨੇ ਤੇ ਬਣਨਾ ਕਿੱਥੋਂ ਸੀ? ਤੇ ਇੱਦਾਂ ਹੀ ਟੀਕਾ ਲਾ ਜਾਣਾ, ਏ ਆਈ ਕਰ ਜਾਣੀ ਮੇਰੇ ਤੋਂ ਪਹਿਲਾਂ ਜੋ ਵੀ ਸੀ। ਬਾਕੀ ਚਲੋ ਆਏ ਆ, ਇਹਨੂੰ ਸੈੱਟ ਕੀਤਾ, ਘਾੜਿਆ ਕੰਮ ਹੀ। ਤੁਸੀਂ ਬਾਕੀ ਗੱਲਬਾਤ ਸੁਣ ਲਈ ਆ, ਤੇ ਜ਼ਰੂਰ ਵੀਡੀਓ ਕਮੈਂਟ ਦੇ ਵਿੱਚ ਦੱਸ ਦਿਓ ਕਿਵੇਂ ਭਰਾ ਦਾ ਕੰਮ, ਕਿਉਂਕਿ ਮੈਂ ਜਿਹੜਾ ਮਾੜਾ ਛੋਟਾ ਫਾਰਮਰ ਆ, ਮੈਂ ਉਹਦੇ ਨਾਲ ਖੜਾ ਵਾਂ, ਤੇ ਉਹਨੂੰ ਕਰਕੇ ਦਿਖਾਉਣਾ। ਤਗੜੇ ਦੀ ਵੀਡੀਓ ਸਾਰੇ ਪਾ ਲੈਂਦੇ ਨੇ, ਮਾੜੇ ਨਾਲ ਕੋਈ ਕੋਈ ਖੜਦਾ ਵਾ। ਬਾਕੀ ਥੋੜ੍ਹੇ ਦੇ ਵਿੱਚ ਆਪਾਂ ਕਰਕੇ ਉਹੀ ਡੇਢ ਸੌ, ਦੋ ਸੌ, ਢਾਈ ਸੌ ਜੋ ਵੀ ਆਪਣੀ ਫੀਸ ਨੋਰਮਲ, ਉਹਦੇ ਵਿੱਚ ਹੀ ਆਪਾਂ ਇਹ ਜਾਨਵਰ ਗੱਭਣ ਕੀਤੇ ਨੇ। ਤੇ ਜ਼ਰੂਰ ਲਾਈਕ, ਸ਼ੇਅਰ ਤੇ ਸਪੋਰਟ ਕਰਿਓ ਵੀਡੀਓ ਨੂੰ। ਕਲਾਨੌਰ ਏਰੀਆ ਵਾ
ਕੋਲ ਪੋਲੀ ਹੋਰ।
ਤੇ ਕਲਾਨੌਰ ਤੋਂ ਕੋਟਲੀ ਰੋਡ ਤੇ ਡੇਰੇ ਪੈਂਦੇ ਨੇ। ਬਾਕੀ ਤੁਸੀਂ ਦੇਖ ਲਈ ਹੈ ਵੀਡੀਓ, ਸਾਰੀ ਗੱਲਬਾਤ ਸੁਣ ਲਈ ਹੈ, ਤੇ ਜ਼ਰੂਰ ਲਾਈਕ, ਸ਼ੇਅਰ, ਕਮੈਂਟ ਕਰਿਓ ਮੇਰੇ ਭਰਾ। ਓਕੇ ਜੀ, ਧੰਨਵਾਦ।